ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਆਮ ਆਦਮੀ ਪਾਰਟੀ ਵੱਲੋਂ ਕਾਰਜਕਾਰੀ ਪ੍ਰਧਾਨ ਬਣਾਉਣ ਮਗਰੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਕਾਫਲਾ ਪੂਰਾ ਪੰਜਾਬ ਘੁੰਮਦਾ ਹੋਇਆ ਜਦੋਂ ਬਟਾਲਾ ਵਿੱਚ ਦਾਖਲ ਹੋਇਆ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਫੁੱਲਾਂ ਦੀ ਵਰਖਾ ਕਰਕੇ ਥਾਂ-ਥਾਂ ਤੇ ਉਹਨਾਂ ਦਾ ਸਵਾਗਤ ਕੀਤਾ। ਇਹ ਕਾਫਲਾ ਵੱਖ-ਵੱਖ ਸ਼ਹਿਰ ਦੇ ਇਲਾਕਿਆਂ 'ਚੋਂ ਹੁੰਦਾ ਹੋਇਆ ਬਟਾਲਾ ਦੇ ਨਹਿਰੂ ਗੇਟ ਵਿਖੇ ਸਮਾਪਤ ਹੋਇਆ। ਇਸ ਮੌਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਰਹੇ।
ਚਾਚਾ ਠੀਕ ਆ?
ਐਮਐਲਏ ਸਾਹਿਬ। ਹਾਂ ਚਾਚਾ। ਬਾਜੇ ਤੇ ਦਰਮਿਆਨਾ ਦੀ ਗਿਣਤੀ ਹੋਣ ਲੱਗ ਪਈ, ਕੀ ਕਹੋਗੇ ਪਹਿਲਾਂ ਤੇ ਇਸ ਅਹੁਦੇਦਾਰੀ ਬਾਰੇ?
ਮੈਂ ਆਪਣੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਤੇ ਮਾਣ ਕੀਤਾ ਔਰ ਵਿਸ਼ਵਾਸ ਉਹਨਾਂ ਨੇ ਕੀਤਾ। ਮੈਂ ਆਪਣੇ ਵੱਲੋਂ ਰਾਤ ਦਿਨ ਇੱਕ ਕਰਕੇ, ਮਿਹਨਤ ਕਰਕੇ ਆਪਣੀ ਪਾਰਟੀ ਦੀ ਤੇ ਆਪਣੇ ਪੰਜਾਬ ਦੇ ਲਈ ਚੜ੍ਹਦੀ ਕਲਾ।
ਇੰਨੀ ਪਾਵਰ ਅੱਜ ਤੱਕ ਜ਼ਿਲ੍ਹੇ ਗੁਰਦਾਸਪੁਰ 'ਚ ਨਹੀਂ ਹੋਈ।
ਸੋ ਮੈਂ ਰਿਣੀ ਹਾਂ ਜੀ, ਇਸ ਮੇਰੇ ਨਿਮਾਣੇ ਤੇ ਪਾਰਟੀ ਨੇ ਇੰਨਾ ਇੰਨਾ ਵਿਸ਼ਵਾਸ ਕੀਤਾ। ਮੈਂ ਸਦਾ ਹੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਪੰਜਾਬ ਫਿਰ ਲਿਆ, ਕਿੰਨਾ ਕੁ ਮਾਣ, ਕਿੰਨਾ ਕੁ ਸਤਿਕਾਰ ਮਿਲਿਆ ਲੋਕਾਂ ਦਾ?
ਪਹਿਲਾਂ ਬਟਾਲਾ ਸੀ, ਬਟਾਲੇ ਵਾਲਿਆਂ ਨੇ ਆਸ਼ੀਰਵਾਦ ਦਿੱਤੀ। ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਜ਼ਿੰਮੇਵਾਰੀਆਂ ਵਧਦੀਆਂ ਜਾ ਰਹੀਆਂ ਨੇ, ਫਿਰ ਡਿਊਟੀ ਤੇ ਡਿਊਟੀ ਆ ਜੀ। ਮੈਂ ਰਿਣੀ ਆਪਣੇ ਇਸ ਪਰਿਵਾਰ ਦਾ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਕੀਤਾ ਅੱਖਾਂ ਵਿੱਚ।
ਪਹਿਲੀ ਵਾਰੀ ਦੇਖਿਆ ਗਿਆ ਕਿ ਇੰਨਾ ਵੱਡਾ ਰੋਡ ਸ਼ੋਅ ਔਰ ਲੋਕਾਂ ਦੀ ਗਿਣਤੀ ਜਿਉਂ-ਜਿਉਂ ਵੱਧ ਰਹੀ ਹੈ, ਵੱਧਦੀ ਜਾ ਰਹੀ ਹੈ।
ਪਰਿਵਾਰ ਹੈ ਜੀ, ਇਹ ਸਾਡਾ ਪਰਿਵਾਰ ਹੈ। ਉਹ ਸੱਚੇ ਪਾਤਸ਼ਾਹ ਦਾ, ਉਹ ਪ੍ਰਭੂ ਦਾ ਓਟ ਆਸਰਾ ਜੀ। ਸੋ ਰਿਣੀ ਆ, ਉਹਦੇ ਤੋਂ ਬਿਨਾਂ ਤੇ ਜਨਤਾ ਤੋਂ ਬਿਨਾਂ ਅਸੀਂ ਕਿਸੇ ਕੰਮ ਜੋਗੇ ਨਹੀਂ।
ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ, ਮਾਝੇ ਦੇ ਵਿੱਚ ਜ਼ਿੰਮੇਵਾਰੀਆਂ ਵੱਧਦੀਆਂ ਜਾ ਰਹੀਆਂ?
ਪਿਛਲੀ ਵਾਰ 16 ਸੀਟਾਂ ਕਾ 27 ਚ 25 ਦੀਆਂ 25 ਆਉਣਗੀਆਂ। ਮਾਝਾ ਇਤਿਹਾਸ ਲਿਖਣ ਜਾ ਰਿਹਾ 27 ਦੇ ਵਿੱਚ। ਹੁਣੇ ਹੀ ਨਗਰ ਨਿਗਮ ਦੀਆਂ ਇਲੈਕਸ਼ਨ ਆਉਣਗੀਆਂ। ਮਾਝੇ ਦੇ ਵਿੱਚ ਜਿੰਨੀਆਂ ਕਮੇਟੀਆਂ, ਨਗਰ ਪੰਚਾਇਤਾਂ, ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ, ਆਮ ਆਦਮੀ ਪਾਰਟੀ ਜਿੱਤੂਗੀ।
India Crime News, जुल्म के खिलाफ जंग। आप देख रहे हैं India Crime News.